Mukerian ਤੋਂ ਕਾਂਗਰਸੀ ਨੇਤਾ ਸਰਬਜੋਤ ਸਿੰਘ ਸਾਬੀ ਦੀ ਅਗਵਾਈ 'ਚ ਟਾਂਡਾ ਦਾਣਾ ਮੰਡੀ ਨੂੰ ਮਨਰੇਗਾ ਬਚਾਓ ਰੈਲੀ ਲਈ ਵੱਡਾ ਕਾਫਲਾ ਰਵਾਨਾ ਹੋਇਆ। ਇਸ ਮੌਕੇ ਕਾਂਗਰਸੀ ਨੇਤਾ ਸਰਬਜੋਤ ਸਿੰਘ ਸਾਬੀ ਨੇ ਆਖਿਆ ਕਿ ਕੇਂਦਰ ਸਰਕਾਰ ਵੱਲੋਂ ਮਨਰੇਗਾ ਵਿੱਚ ਕੀਤੇ ਜਾ ਰਹੇ ਬਦਲਾਵਾਂ ਦੇ ਖਿਲਾਫ ਕਾਂਗਰਸ ਪਾਰਟੀ ਨੇ ਤਿੱਖਾ ਵਿਰੋਧ ਦਰਜ ਕਰਵਾਇਆ ਜਾ ਰਿਹਾ ਹੈ। ਉਹਨਾਂ ਦੋਸ਼ ਲਾਇਆ ਕਿ ਕੇਂਦਰ ਸਰਕਾਰ ਜਾਣਬੁੱਝ ਕੇ ਮਨਰੇਗਾ ਨੂੰ ਕਮਜ਼ੋਰ ਕਰਨ ਲਈ ਕੋਸ਼ਿਸ਼ਾਂ ਕਰ ਰਹੀ ਹੈ, ਜਿਸ ਨਾਲ ਪਿੰਡਾਂ ਦੇ ਗਰੀਬ ਮਜ਼ਦੂਰ ਤੇ ਬੇਰੁਜ਼ਗਾਰ ਲੋਕਾਂ ਨੂੰ ਭਾਰੀ ਨੁਕਸਾਨ ਹੋਵੇਗਾ। ਉਹਨਾਂ ਆਖਿਆ ਕਿ ਮਨਰੇਗਾ ਗਰੀਬ ਪਰਿਵਾਰਾਂ ਲਈ ਰੁਜ਼ਗਾਰ ਦੀ ਗਰੰਟੀ ਦਾ ਸਭ ਤੋਂ ਵੱਡਾ ਸਹਾਰਾ ਹੈ, ਪਰ ਮੌਜੂਦਾ ਸਰਕਾਰ ਵੱਲੋਂ ਫੰਡ ਘਟਾਉਣ ਤੇ ਕੰਮ ਦੇ ਦਿਨ ਦੇ ਵਿੱਚ ਕਟੌਤੀ ਤੇ ਆਨਲਾਈਨ ਪ੍ਰਕਿਰਿਆ ਨੂੰ ਜ਼ਬਰਦਸਤੀ ਲਾਗੂ ਕਰਨ ਨਾਲ ਮਜ਼ਦੂਰਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਨਾਂ ਹਾਲਾਤਾਂ ਵਿੱਚ ਬਹੁਤ ਸਾਰੇ ਮਜ਼ਦੂਰਾਂ ਦੀ ਮਜ਼ਦੂਰੀ ਸਮੇਂ ਤੇ ਨਹੀਂ ਮਿਲ ਰਹੀ, ਜਿਸ ਨਾਲ ਉਹਨਾਂ ਦੀ ਆਰਥਿਕ ਹਾਲਤ ਹੋਰ ਖਰਾਬ ਹੋ ਰਹੀ ਹੈ। ਮਨਰੇਗਾ ਸਿਰਫ ਇੱਕ ਯੋਜਨਾ ਨਹੀਂ, ਸਗੋਂ ਗਰੀਬਾਂ ਦੇ ਜੀਵਨ ਨਾਲ ਜੁੜੀਆਂ ਕਾਨੂੰਨ ਹੈ, ਜਿਸ ਨਾਲ ਕਿਸੇ ਵੀ ਤਰ੍ਹਾਂ ਦਾ ਖਿਲਵਾੜ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਮੰਗ ਕੀਤੀ ਕਿ ਮਨਰੇਗਾ ਅਧੀਨ ਆਉਂਦੇ ਹਰ ਪਰਿਵਾਰ ਨੂੰ 100 ਦਿਨ ਦਾ ਕੰਮ ਦਿੱਤਾ ਜਾਵੇ ਅਤੇ ਮਜ਼ਦੂਰੀ ਰਕਮ ਤੁਰੰਤ ਖਾਤਿਆਂ ਵਿੱਚ ਜਮ੍ਹਾਂ ਕਰਵਾਈ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਨੇ ਮਨਰੇਗਾ ਵਿਰੋਧੀ ਨੀਤੀਆਂ ਵਾਪਸ ਨਾ ਲਈਆਂ ਤਾਂ ਕਾਂਗਰਸ ਪਾਰਟੀ ਸੜਕਾਂ ਤੇ ਉਤਰ ਕੇ ਸੰਘਰਸ਼ ਕਰੇਗੀ। ਇਸ ਨੂੰ ਦੇਖਦੇ ਹੋਏ ਅੱਜ ਟਾਂਡੇ ਦਾਣਾ ਮੰਡੀ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ ਹੈ।
ਅੱਜ ਜਿਹੜਾ ਕੇਂਦਰ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਗਰੀਬਾਂ ਨੂੰ ਮਾਰਨ ਵਾਸਤੇ ਗਰੀਬਾਂ ਦੇ ਖਿਲਾਫ ਜਿਹੜੀ ਪਾਲਿਸੀ ਘੜੀ ਆ, ਜਿਹਦੇ ਵਿੱਚ ਕਿ ਜਿਹੜੀ ਕਾਂਗਰਸ ਪਾਰਟੀ ਵੱਲੋਂ ਬੜੇ ਲੰਬੇ ਸਮੇਂ ਤੋਂ ਮਨਰੇਗਾ ਦੀ ਸਕੀਮ ਚੱਲਦੀ ਪਈ ਆ, ਉਹਨੂੰ ਤੋੜ ਮਰੋੜ ਕੇ ਉਹਦੀਆਂ ਚ ਪਾਲਿਸੀਆਂ ਚੇਂਜ ਕਰਕੇ ਜਿਹੜੀ ਸਕੀਮ ਸ਼ੁਰੂ ਕੀਤੀ ਆ, ਉਹਦੇ ਸਬੰਧ ਵਿੱਚ ਅੱਜ ਸਮੁੱਚੇ ਦੇਸ਼ 'ਚ ਬਹੁਤ ਵੱਡਾ ਜਿਹੜਾ ਰੋਸ ਪਾਇਆ ਜਾ ਰਿਹਾ। ਤੇ ਮੈਂ ਸਮਝਦਾ ਕਿ ਜਿਹੜੀ ਕਾਂਗਰਸ ਪਾਰਟੀ ਨੇ ਮਨਰੇਗਾ ਬਚਾਓ ਸੰਗਰਾਮ ਸ਼ੁਰੂ ਕੀਤਾ, ਉਹਨੂੰ ਬਚਾਉਣ ਵਾਸਤੇ ਅੱਜ ਸਮੁੱਚੇ ਦੇਸ਼ ਦੇ ਵਿੱਚ ਜਿਹੜੇ ਅੰਦੋਲਨਾਂ ਦੀ ਸ਼ੁਰੂਆਤ ਹੋਈ ਆ, ਅੱਜ ਗੁਰਦਾਸਪੁਰ ਤੇ hoshiarpur ਵਿੱਚ ਆ ਕੇ ਟਾਂਡਾ ਦਾਣਾ ਮੰਡੀ ਤੋਂ ਸ਼ੁਰੂ ਹੋਣੀ ਆ। ਉਹਦੇ 'ਚ ਮੈਂ ਸਮਝਦਾ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਮੁਕੇਰੀਆਂ ਤੋਂ ਸਾਡੇ ਸਾਥੀ ਜਾ ਰਹੇ ਆ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਅਤੇ ਜਿਸ ਤਰ੍ਹਾਂ ਦਾ ਅੱਜ ਲੋਕਾਂ 'ਚ ਜੋਸ਼ ਵੇਖਿਆ ਜਾ ਰਿਹਾ, ਮੈਂ ਸਮਝਦਾ ਵੀ ਇਹ ਇਸੇ ਤਰ੍ਹਾਂ ਹੀ ਬਰਕਰਾਰ ਵੀ ਰਹੇਗਾ ਅਤੇ ਅੱਜ ਵੱਡੀ ਗਿਣਤੀ 'ਚ ਜਿਹੜੀਆਂ ਰੈਲੀਆਂ ਹੋ ਜਾ ਰਹੀਆਂ, ਇਹ ਕੇਂਦਰ ਸਰਕਾਰ ਨੂੰ ਮਜਬੂਰ ਕਰ ਦੇਵੇਗੀ ਵੀ ਜਿਹੜੀ ਗਰੀਬਾਂ ਨੂੰ ਤੁਸੀਂ ਮਾਰਨ ਵਾਲੀ ਪਾਲਿਸੀ ਲੈ ਕੇ ਆ ਰਹੇ ਹੋ, ਮਨਰੇਗਾ ਦੇ ਜਿਹੜੀਆਂ ਤੁਸੀਂ ਚੇਂਜਸ ਕਰ ਰਹੇ ਹੋ, ਉਹ ਸਕੀਮ ਦੇ ਨਾਲ ਖਿਲਵਾੜ ਨਾ ਕੀਤਾ ਜਾਏ ਤੇ ਗਰੀਬਾਂ ਦੇ ਜਿਹੜੇ ਹੱਕ ਆ ਉਹਨਾਂ ਨੂੰ ਸੁਰੱਖਿਅਤ ਰੱਖਿਆ ਜਾਏ। ਆ ਉਹਦੇ ਸਬੰਧ ਦੇ ਵਿੱਚ ਵੇਖੋ ਅੱਜ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਿਹੜੇ ਆ ਇੱਥੋਂ ਮੁਕੇਰੀਆਂ ਤੋਂ ਟਾਂਡਾ ਦਾਣਾ ਮੰਡੀ ਵਿਖੇ ਪਹੁੰਚ ਰਹੇ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
ਇਸ ਸਕੀਮ ਤੋਂ ਕਾਂਗਰਸ ਨੂੰ ਖਦਸ਼ਾ ਕਿਸ ਗੱਲ ਦਾ ਹੈ ਜੀ?
ਦੇਖੋ, ਗੱਲ ਇਹ ਆ ਵੀ ਇਹ ਸਕੀਮ ਇਹਦੀ ਜਿਹੜੀ ਪਹਿਲਾਂ ਪਾਲਿਸੀ ਸੀ ਵੀ ਕੋਈ ਵੀ ਗਰੀਬ ਪਿੰਡਾਂ ਦੇ ਵਿੱਚ ਭਾਵੇਂ ਉਹ ਜਿੰਨੀਆਂ ਮਰਜ਼ੀ ਦਿਹਾੜੀਆਂ ਲਾਵੇ, ਉਹਨੂੰ ਪੁੱਛਣ ਦੀ ਲੋੜ ਨਹੀਂ ਸੀ, ਉਹਦੇ ਪੈਸੇ ਆਟੋਮੈਟਿਕ ਆ ਜਾਂਦੇ ਸੀ। ਹੁਣ ਇਹਨਾਂ ਨੇ ਉਹਦੇ 'ਚ ਬਦਲਾਅ ਕਰਤਾ, ਅਮਾਉਂਟ ਫਿਕਸ ਕਰਤੀ ਵੀ ਉਸੇ ਅਮਾਉਂਟ ਦੇ ਵਿੱਚ ਭਾਵੇਂ ਕਿਸੇ ਗਰੀਬ ਦੀਆਂ 5 ਦਿਹਾੜੀਆਂ ਲੱਗਣ ਤੇ ਭਾਵੇਂ 10 ਲੱਗਣ, ਉਹਦੇ ਅਨੁਸਾਰ ਹੀ ਦਿਹਾੜੀ ਲਾਊਗਾ। ਪਹਿਲਾਂ ਇਹ ਸਕੀਮ ਦੇ ਵਿੱਚ ਕੋਈ ਇਹੋ ਜਿਹੀ ਬੰਦਿਸ਼ ਨਹੀਂ ਹੁੰਦੀ ਸੀ। ਕੋਈ ਵੀ ਗਰੀਬ ਆ ਆਪਣੀ ਮਰਜ਼ੀ ਨਾਲ ਜਿੰਨੇ ਵੀ ਉਹਦੇ ਮਲਸਟਰ ਭਰੇ ਗਏ, ਜਿੰਨੇ ਉਹਦੇ ਦਿਹਾੜੀਆਂ ਲੱਗੀਆਂ, ਉਹਦੇ ਅਨੁਸਾਰ ਉਹਦੀ ਪੇਮੈਂਟ ਹੋ ਸੀ। ਹੋਰ ਵੀ ਇਸ ਤੋਂ ਇਲਾਵਾ ਬਹੁਤ ਵਧੀਆ ਜਿਹੜੀਆਂ ਇਸ ਸਕੀਮ ਨੂੰ ਮਾਰਨ ਵਾਸਤੇ, ਇਸ ਸਕੀਮ ਨੂੰ ਖਤਮ ਕਰਨ ਵਾਸਤੇ ਜਿਹੜੀ ਪਾਲਿਸੀ ਸ਼ੁਰੂ ਕੀਤੀ ਆ, ਉਹਦੇ ਖਿਲਾਫ ਅੱਜ ਜਿਹੜਾ ਅੰਦੋਲਨ ਕੀਤਾ ਜਾ ਰਿਹਾ।
ਠੀਕ ਹੈ।